ਹੜ੍ਹ ਦੀ ਸਥਿਤੀ ਨੇ ਇਸ ਟਾਈਮ ਉੱਤਰੀ ਭਾਰਤ ਦੇ ਜਿਹੜੇ ਇਲਾਕੇ ਨੇ, ਹਾਲਾਂਕਿ ਕਈ ਪਿੰਡ, ਕਈ ਸ਼ਹਿਰ ਪੂਰੀ ਤਰ੍ਹਾਂ ਜਿਹੜੇ ਪਾਣੀ ਦੇ ਨਾਲ ਡੋਬ ਦਿੱਤੇ ਨੇ। ਕਈ ਇਲਾਕਿਆਂ ਦੇ ਵਿੱਚ ਜਿਹੜੇ ਪੰਜਾਬ ਦੇ ਸੱਤ ਜ਼ਿਲ੍ਹੇ ਨੇ, ਉੱਥੇ ਲਗਾਤਾਰ ਜਿਹੜਾ ਪਾਣੀ ਵੱਧਦਾ ਨਜ਼ਰ ਆ ਰਿਹਾ ਹੈ। ਪੰਜ ਪੰਜ ਸੱਤ ਸੱਤ ਫੁੱਟ ਜਿਹੜਾ ਪਾਣੀ ਹੈ ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ। ਪਰ ਇਸ ਦੇ ਨਾਲ ਹੀ ਹੁਣ ਤਸਵੀਰਾਂ ਪਾਕਿਸਤਾਨ ਦੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੀਆਂ ਨਜ਼ਰ ਆਈਆਂ ਨੇ, ਜਿੱਥੇ ਜਿਹੜਾ ਗੁਰਦੁਆਰਾ ਸਾਹਿਬ ਦਾ ਪੂਰਾ ਕੰਪਲੈਕਸ ਹੈ ਜਿਹੜਾ ਉਹ ਪਾਣੀ ਦੇ ਨਾਲ ਭਰ ਚੁੱਕਿਆ ਹੈ। ਦੱਸ ਦਈਏ ਜਿਹੜਾ ਗੁਰਦੁਆਰਾ ਸਾਹਿਬ ਦਾ ਨਵਾਂ ਕੰਪਲੈਕਸ ਹੈ, ਜਿੱਥੇ ਸਰਾਵਾਂ, ਸਰੋਵਰ, ਪਰਿਕਰਮਾ, ਉਹ ਸਾਰਾ ਕੰਪਲੈਕਸ ਹੈ ਜਿਹੜਾ ਪੰਜ ਤੋਂ ਸੱਤ ਫੁੱਟ ਪਾਣੀ ਦੇ ਨਾਲ ਭਰ ਚੁੱਕੇ। ਦੱਸ ਦਈਏ ਰਾਵੀ ਦਰਿਆ ਜੀ, ਪੰਜਾਬ ਤੋਂ ਨਿਕਲਣ ਵਾਲਾ ਇੱਕ ਦਰਿਆ ਜੋ ਰਾਵੀ ਦੇ ਨਾਲ ਮਿਲਦਾ ਹੈ, ਉੱਥੇ ਲਗਾਤਾਰ ਹੜ੍ਹ ਦੀ ਸਥਿਤੀ ਹੈ ਜਿਹੜੀ ਬਣੀ ਹੋਈ ਸੀ, ਕਿਉਂਕਿ ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਲਗਾਤਾਰ ਇਹ ਇਲਾਕੇ ਨੇ ਜਿੱਥੇ ਪਾਣੀ ਦਾ ਕਹਿਰ ਲਗਾਤਾਰ ਜਾਰੀ ਹੈ। ਪੰਜਾਬ ਦੇ ਸੱਤ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਜਿੱਥੇ ਪਾਣੀ ਦੇ ਨਾਲ ਇਸ ਸਮੇਂ ਤਬਾਹੀ ਮਚੀ ਹੋਈ ਹੈ। ਸਾਰਾ ਜਿਹੜੇ ਪਿੰਡ ਨੇ, ਸ਼ਹਿਰ ਨੇ, ਉਹ ਪਾਣੀ ਦੇ ਨਾਲ ਲਗਾਤਾਰ ਜਿਹੜਾ ਨੁਕਸਾਨੇ ਜਾ ਰਹੇ ਨੇ। ਤਾਂ ਹੁਣ ਪਾਕਿਸਤਾਨ ਦੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੀਆਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਹਰ ਇੱਕ ਕੰਪਲੈਕਸ ਹੈ ਜਿਹੜਾ ਕਹਿ ਲਈਏ ਪਰਿਕਰਮਾ, ਸਰੋਵਰ, ਜਿੰਨਾ ਵੀ ਕੰਪਲੈਕਸ ਹੈ ਉੱਥੇ ਦਾ, ਉਹ ਪਾਣੀ ਦੇ ਨਾਲ ਭਰਿਆ ਹੋਇਆ ਹੈ। ਲੰਗਰ ਹਾਲ ਦੇ ਵਿੱਚ ਇਸ ਸਮੇਂ ਪੰਜ ਤੋਂ ਸੱਤ ਫੁੱਟ ਪਾਣੀ ਜਿਹੜਾ ਉਹ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਹਾਲਾਂਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਗੁਰੂ ਮਹਾਰਾਜ ਦਾ ਜਿੱਥੇ ਸਰੂਪ ਹੁੰਦਾ ਹੈ, ਜਿੱਥੇ ਦਰਬਾਰ ਸਾਹਿਬ ਹੈ, ਉੱਥੋਂ ਜਿਹੜਾ ਸਰੂਪ ਹੈ ਉਹ ਮਹਾਰਾਜ ਦਾ ਉਹ ਦੂਜੀ ਮੰਜ਼ਲ ਦੇ ਉੱਤੇ ਸ਼ਿਫਟ ਕਰ ਦਿੱਤਾ ਗਿਆ। ਉੱਥੇ ਦੇ ਜਿਹੜੇ ਸੇਵਾਦਾਰ ਨੇ ਉਹ ਲਗਾਤਾਰ ਸੇਵਾ ਕਰ ਰਹੇ ਨੇ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਹੜੇ ਗੁਰੂ ਮਹਾਰਾਜ ਦੇ ਜਿੰਨੇ ਵੀ ਸਰੂਪ ਪਹਿਲੀ ਮੰਜ਼ਲ ਤੇ ਸੀ, ਉਹਨਾਂ ਨੂੰ ਦੂਜੀ ਮੰਜ਼ਲ ਦੇ ਉੱਤੇ ਸ਼ਿਫਟ ਕਰ ਦਿੱਤਾ ਗਿਆ। ਪਰ ਇਹ ਤਸਵੀਰਾਂ ਬੜੀਆਂ ਡਰਾਉਣ ਵਾਲੀਆਂ ਨੇ, ਜਿੱਥੇ ਪਾਕਿਸਤਾਨ ਦੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵਿੱਚ ਪੰਜ ਤੋਂ ਸੱਤ ਫੁੱਟ ਪਾਣੀ ਨਜ਼ਰ ਆ ਰਿਹਾ। ਹਾਲਾਂਕਿ ਜਿੰਨੀ ਵੀ ਇਸ ਦੇ ਨਾਲ ਕਹਿ ਲਈਏ ਵੀ ਸਰਹੱਦ ਲੱਗਦੀ ਹੈ, ਉਹ ਸਾਰੀ ਸਰਹੱਦ ਪੰਜ ਪੰਜ ਛੇ ਛੇ ਸੱਤ ਸੱਤ ਫੁੱਟ ਪਾਣੀ ਦੇ ਨਾਲ ਡੁੱਬੀ ਨਜ਼ਰ ਆ ਰਹੀ ਹੈ। ਪਰ ਇਹ ਬੜੀਆਂ ਹੀ ਭਾਵੁਕ ਕਰਦੀਆਂ ਤਸਵੀਰਾਂ ਨੇ, ਬੜੀਆਂ ਹੀ ਡਰਾਉਣ ਵਾਲੀਆਂ ਤਸਵੀਰਾਂ ਨੇ। ਸਾਡਾ ਪਾਵਨ ਸਥਾਨ ਜਿੱਥੇ ਕਹਿ ਲਈਏ ਵੀ ਬੜੇ ਲੰਮੇ ਸਮੇਂ ਬਾਅਦ ਇਹ ਜਿਹੜੇ ਗੇਟ ਹੈ ਉਹ ਖੁੱਲੇ ਸੀਗੇ ਦਰਸ਼ਨ ਦਿਦਾਰਿਆਂ ਦੇ ਲਈ। ਜਿਹੜਾ ਗੇਟ ਭਾਰਤ ਦੇ ਨਾਲ ਸਾਂਝਾ ਕਰਦੇ ਹਾਂ ਅਸੀਂ, ਪਾਕਿਸਤਾਨ ਭਾਰਤ ਦੀ ਸਰਹੱਦ ਹੈ, ਉਹ ਜਿਹੜਾ ਗੇਟ ਆਪਾਂ ਸਾਂਝਾ ਕਰਦੇ ਹਾਂ, ਉਹ ਗੇਟ ਵੀ ਇਸ ਸਮੇਂ ਪੂਰੀ ਤਰ੍ਹਾਂ ਪਾਣੀ ਦੇ ਨਾਲ ਡੁੱਬ ਚੁੱਕਿਆ ਹੈ। ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੇ ਅੰਦਰ, ਗੁਰਦੁਆਰਾ ਸਾਹਿਬ ਦੇ ਆਸ-ਪਾਸ ਜਿੱਥੇ ਕਹਿੰਦੇ ਸਨ ਵੀ ਗੁਰੂ ਸਾਹਿਬ ਖੇਤੀ ਕਰਦੇ ਨੇ, ਉਹ ਜਿੰਨੀ ਵੀ ਜ਼ਮੀਨ ਆਸ-ਪਾਸ ਦੀ ਉਹ ਇਸ ਸਮੇਂ ਹੜ੍ਹਾਂ ਤੋਂ ਇੰਨੀ ਪ੍ਰਭਾਵਿਤ ਹੋਈ ਹੈ ਕਿ ਉਹ ਸਾਰੀ ਹੀ ਡੁੱਬ ਚੁੱਕੀ ਹੈ। ਔਰ ਆਪਾਂ ਸਾਰੇ ਹੀ ਜਿਹੜਾ ਹੈ ਅਰਦਾਸ ਕਰੀਏ, ਸਾਰੇ ਹੀ ਕਾਮਨਾ ਕਰੀਏ ਕਿ ਜਿਹੜਾ ਇੱਥੇ ਹੜ੍ਹ ਦੀਆਂ ਤਸਵੀਰਾਂ ਨੇ, ਹੜ੍ਹ ਦਾ ਪਾਣੀ ਹੈ ਜਿਹੜਾ ਨਿਕਲ ਜਾਵੇ ਔਰ ਜਿਹੜੀ ਨੁਕਸਾਨ ਹੈ ਉਹ ਜ਼ਿਆਦਾ ਨਾ ਹੋਵੇ, ਕਿਉਂਕਿ ਬੜਾ ਹੀ ਸਾਡਾ ਕਹਿ ਲਈਏ ਵੀ ਉਹ ਸਥਾਨ ਹੈ ਜਿੱਥੇ ਅਸੀਂ ਜਾ ਕੇ ਨਤਮਸਤਕ ਹੁੰਨੇ ਆ, ਪਾਵਨ ਸਥਾਨ ਸਿੱਖਾਂ ਦਾ, ਜਿੱਥੋਂ ਰੋਜ਼ਾਨਾ ਹੀ ਲੱਖਾਂ ਭਾਰਤੀ ਨੇ ਜਿਹੜੇ ਉਹ ਮੱਥਾ ਟੇਕਣ ਜਾਂਦੇ ਨੇ। ਉੱਥੇ ਇਹ ਸਥਾਨ ਅੱਜ ਪੂਰੀ ਤਰ੍ਹਾਂ ਪਾਣੀ ਦੇ ਨਾਲ ਡੁੱਬਿਆ ਨਜ਼ਰ ਆ ਰਿਹਾ ਹੈ।